ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦਾ ਉਚਾਰਨ ਸਿੱਖਣਾ ਹੈ ਜਿਨ੍ਹਾਂ ਸ਼ਬਦਾਂ ਦੇ ਅੱਗੇ, ਅੱਖਰਾਂ ਦੇ ਅੱਗੇ ਯਈਆ ਲੱਗਦਾ ਹੈ। ਆਪਾਂ ਪਹਿਲਾਂ ਵੀ ਇਸ ਦੀ ਸੰਥਿਆ ਕਈ ਵਾਰ ਕਰ ਚੁੱਕੇ ਹਾਂ ਕਿ ਜਿਨ੍ਹਾਂ ਦੇ ਅੱਗੇ ਯਈਆ ਲੱਗਦਾ ਹੈ ਉਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ, ਜਾਂ ਜਿਨ੍ਹਾਂ ਦੇ ਪਿੱਛੇ ਯਈਆ ਆਉਂਦਾ ਹੈ ਉਹ ਕਈ ਥਾਂ ਤੇ ਐੜਾ ਬਣਦਾ ਆਇਆ ਯਈਆ, ਕਿਤੇ ਈੜੀ ਬਣਦੀ ਆਈ ਹੈ ਤੇ ਕਿਤੇ ਊੜਾ ਬਣਦਾ ਆਇਆ, ਕਿਉਂਕਿ ਯਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ। ਜਿਹੜੀ ਯਈਏ ਦੇ ਥੱਲੇ ਲਗਾ ਮਾਤਰਾ ਲੱਗੀ ਹੋਵੇਗੀ, ਯਈਏ ਨੂੰ ਕੋਈ ਵੀ ਲਗਾ ਮਾਤਰਾ ਲੱਗੀ ਹੈ, ਸਿਹਾਰੀ ਲੱਗੀ ਹੈ, ਔਂਕੜ ਲੱਗਿਆ ਜਾਂ ਕੰਨਾ ਲੱਗਾ ਹੈ, ਉਸ ਹਿਸਾਬ ਦੇ ਨਾਲ ਆਪਾਂ ਜੇ ਕੰਨਾ ਲੱਗਾ ਯਈਏ ਨੂੰ ਤੇ ਐੜੇ ਨੂੰ ਕੰਨਾ ਬਣ ਜਾਣਾ ਹੈ। ਜੇ ਯਈਏ ਨੂੰ ਸਿਹਾਰੀ ਹੈ ਤੇ ਈੜੀ ਸਿਹਾਰੀ ਬਣ ਜਾਣੀ ਹੈ, ਫਿਰ ਇਹਨੇ ਯਈਏ ਨੇ ਈੜੀ ਸਿਹਾਰੀ ਬਣ ਜਾਣਾ ਹੈ। ਜੇ ਯਈਏ ਨੂੰ ਔਂਕੜ ਲੱਗਾ ਤੇ ਉਹਨੇ ਊੜੇ ਔਂਕੜ ਬਣ ਜਾਣਾ ਹੈ। ਯਈਏ ਨੂੰ ਹੋੜਾ ਬਣਿਆ ਤੇ ਊੜੇ ਨੂੰ ਹੋੜਾ ਬਣ ਜਾਣਾ ਹੈ। ਇਸ ਕਰਕੇ ਜਿਹੜੀ ਵੀ ਲਗਾ ਮਾਤਰਾ ਯਈਏ ਨੂੰ ਲੱਗੀ ਹੈ ਉਹ ਤਿੰਨ ਅੱਖਰ ਵਿੱਚੋਂ ਨਿਕਲ ਕੇ ਉਹ ਅੱਖਰ ਬਣ ਜਾਣੇ ਨੇ। ਸੋ ਅੱਜ ਆਪਾਂ ਇਹਨਾਂ ਦਾ ਸ਼ਬਦਾਂ ਦਾ ਉਚਾਰਨ ਸਿੱਖਣਾ ਹੈ, ਕਿਉਂਕਿ ਜਿਹੜਾ ਯਈਆ ਪਿੱਛੇ ਲੱਗਾ ਹੋਵੇ ਉਹ ਤਾਂ ਤਿੰਨ ਅੱਖਰ ਬਣਨਗੇ, ਪਰ ਜਿਹੜਾ ਯਈਆ ਅੱਗੇ ਲੱਗਾ ਹੋਵੇ ਉਹਨਾਂ ਦੇ ਅੱਖਰ ਕਿਵੇਂ ਬਣਨਗੇ। ਤੁਸੀਂ ਪੰਕਤੀ ਲਿਖੀ ਵੇਖ ਰਹੇ ਹੋ, ਇਹ ਪੰਕਤੀ ਆਉਂਦੀ ਹੈ 251 ਅੰਗ ਤੇ, 251 ਅੰਗ ਤੇ ਆਉਂਦੀ ਹੈ, ਯਾ ਜੁਗ ਮਹਿ ਏਕਹਿ ਕੋ ਆਇਆ। ਯਈਏ ਕੰਨਾ, ਇੱਥੇ ਯਈਏ ਨੂੰ ਕੰਨਾ ਆਇਆ ਹੈ, ਇਹ ਯਈਏ ਨੂੰ ਕੰਨਾ ਕੱਲਾ ਹੈ, ਇਹਦੇ ਨਾਲ ਕੋਈ ਵੀ ਹੋਰ ਅੱਖਰ ਨਹੀਂ ਲੱਗਾ। ਇਹ ਯਈਏ ਨੂੰ ਕੰਨਾ ਹੀ ਬੋਲਿਆ ਜਾਵੇਗਾ, ਐੜੇ ਕੰਨਾ ਨਹੀਂ ਬੋਲਣਾ, ਆ ਨਹੀਂ ਬੋਲਣਾ, ਇਹ ਯਈਏ ਕੰਨਾ ਯਾ ਬੋਲਣਾ ਹੈ, ਯਾ। ਯਈਏ ਕੰਨਾ ਜਾ ਵੀ ਨਹੀਂ ਕਹਿ ਦੇਣਾ, ਜੱਜੇ ਦੀ ਆਵਾਜ਼ ਵੀ ਉਚਾਰਨ ਨਹੀਂ ਕਰਨੀ, ਯਈਏ ਦੀ ਆਵਾਜ਼ ਹੀ ਕੱਢਣੀ ਹੈ। ਯਈਏ ਕੰਨਾ ਯਾ, ਯਾ ਜੁਗ ਮਹਿ ਏਕਹਿ ਕੋ ਆਇਆ। ਅੱਗੇ ਇਹ ਆਉਂਦਾ ਹੈ 721 ਅੰਗ ਤੇ ਯਈਆ ਕੱਕਾ, ਇਹ ਦੋਨੇ ਅੱਖਰ ਮੁਕਤੇ ਨੇ, ਕਿਉਂਕਿ ਅੱਗੇ ਹੁਣ ਯਈਆ ਆਇਆ, ਇਹਨੇ ਯਈਆ ਹੀ ਉਚਾਰਨ ਹੋਣਾ ਹੈ, ਇਹਨੇ ਊੜਾ ਐੜਾ ਈੜੀ ਨਹੀਂ ਬਣਨਾ, ਕਿਉਂਕਿ ਇਹਨੂੰ ਲਗਾ ਮਾਤਰਾ ਕੋਈ ਨਹੀਂ ਲੱਗੀ। ਇੱਕ ਇਹ ਅਗਲੇ ਪਾਸੇ ਆਇਆ, ਜਿਹੜਾ ਅਗਲੇ ਪਾਸੇ ਯਈਆ ਆਵੇ ਉਹਨੇ ਯਈਏ ਹੀ ਉਚਾਰਨ ਹੋਣਾ ਹੈ। ਯੱਕ, ਇਹਨੂੰ ਯੱਕ ਬੋਲਣਾ, ਯੱਕ। ਯਈਏ ਦੀ ਆਵਾਜ਼ ਕੱਢਣੀ, ਜੱਜੇ ਦੀ ਆਵਾਜ਼ ਨਹੀਂ ਕੱਢਣੀ, ਜੱਕ ਨਹੀਂ ਕਹਿ ਦੇਣਾ, ਯੱਕ। ਯਈਏ ਦੀ ਆਵਾਜ਼ ਕੱਢਣੀ ਹੈ, ਯੱਕ। ਇਹ 721 ਅੰਗ ਤੇ ਜੋ ਤਲੰਗ ਰਾਗ ਦਾ ਪਦਾ ਆਉਂਦਾ ਉੱਥੇ ਆਉਂਦਾ। ਅੱਗੇ ਆਉਂਦਾ 183 ਅੰਗ ਤੇ ਇਹ ਆਉਂਦਾ ਯਈਆ ਕੱਕੇ ਬਿਹਾਰੀ ਨੰਨੇ ਕੰਨਾ, ਯਕੀਨਾ। ਇੱਥੇ ਵੀ ਹੁਣ ਯਈਆ ਲੱਗਾ, ਯਈਏ ਨੂੰ ਕੋਈ ਲਗਾ ਮਾਤਰਾ ਨਹੀਂ ਲੱਗੀ, ਯਈਆ ਅਗਲੇ ਪਾਸੇ ਲੱਗਾ, ਇਹਨੇ ਯਈਆ ਹੀ ਉਚਾਰਨ ਹੋਣਾ ਹੈ। ਭਾਵ ਮੰਨ ਲਓ ਕਿ ਯਈਏ ਨੂੰ ਕੋਈ ਲਗਾ ਮਾਤਰਾ ਲੱਗੀ ਵੀ ਹੁੰਦੀ, ਫਿਰ ਵੀ ਇਹਨੇ ਯਈਆ ਹੀ ਉਚਾਰਨ ਹੋਣਾ ਸੀ।
ਯਕੀਨਾ, ਯਕੀਨਾ ਬੋਲਣਾ, ਯਈਏ ਦੀ ਆਵਾਜ਼ ਕੱਢਣੀ, ਯਕੀਨਾ। ਅੱਗੇ 802 ਅੰਗ ਤੇ ਆਉਂਦਾ ਹੈ ਯਈਏ ਕੰਨਾ। ਇੱਥੇ ਹੁਣ ਲਗਾ ਮਾਤਰਾ ਲੱਗੀ ਹੈ, ਇੱਥੇ ਹੁਣ ਯਈਏ ਨੂੰ ਕੰਨਾ ਲੱਗਾ, ਇਹਨੇ ਯਈਏ ਨੂੰ ਕੰਨਾ, ਯਈਏ ਕੰਨਾ ਹੀ ਉਚਾਰਨ ਹੋਣਾ, ਇੱਥੇ ਐੜਾ ਨਹੀਂ ਬਣਨਾ ਇਹਨੇ, ਕਿਉਂਕਿ ਇਹ ਪਹਿਲੇ ਨੰਬਰ ਤੇ ਆਇਆ। ਪਹਿਲੇ ਨੰਬਰ ਤੇ ਜਿਹੜਾ ਯਈਆ ਸ਼ਬਦ ਆਵੇ, ਅੱਖਰ ਆਵੇ, ਇਹਨੇ ਯਈਆ ਹੀ ਉਚਾਰਨ ਹੋਣਾ। ਜੇ ਇਹ ਯਈਏ ਨੂੰ ਕੰਨਾ ਪਿਛਲੇ ਪਾਸੇ ਇੱਥੇ ਆਉਂਦਾ, ਫਿਰ ਇਹਨੇ ਐੜੇ ਕੰਨਾ ਬਣ ਜਾਣਾ ਸੀ। ਇਸ ਕਰਕੇ ਜਿਹੜਾ ਪਹਿਲਾ ਜਈਆ ਆਉਂਦਾ ਹੈ ਸ਼ੁਰੂਆਤ ਤੇ, ਉਹਨੇ ਜਈਆ ਹੀ ਪੜਿਆ ਜਾਣਾ, ਭਾਵੇਂ ਕੋਈ ਲਗਾ ਮਾਤਰਾ ਲੱਗੀ ਹੋਵੇ। ਯਾਨੜੀਏ, ਯਾਨੜੀਏ ਇਸ ਤਰ੍ਹਾਂ ਬੋਲਣਾ, ਰਾੜੇ ਦੀ ਆਵਾਜ਼ ਵੀ ਕੱਢਣੀ ਹੈ, ਈੜੀ ਲਾਂ ਜਈਏ ਨੂੰ ਕੰਨਾ ਹੈ, ਯਾਨੜੀਏ, ਜਈਏ ਦੇ ਕੰਨਾ ਲੱਗਾ ਤੇ ਯਈਏ ਦੀ ਆਵਾਜ਼ ਉਚਾਰਨ ਹੋਵੇ, ਯਾਨੜੀਏ। ਇਹ 802 ਅੰਗ ਤੇ ਆਉਂਦਾ ਹੈ। ਅੱਗੇ ਆ ਗਿਆ 138 ਅੰਗ ਤੇ ਯਈਆ ਤੇ ਹਾਹਾ, ਇਹ ਦੋਨੇ ਅੱਖਰ ਮੁਕਤੇ ਨੇ। ਇਹਦਾ ਉਚਾਰਨ ਕਰਨਾ ਯਹ, ਯਹ, ਯਈਏ ਦੀ ਆਵਾਜ਼ ਯਹ, ਜੱਜੇ ਦੀ ਆਵਾਜ਼ ਨਹੀਂ ਕੱਢਣੀ, ਜਹ ਨਹੀਂ ਕਹਿਣਾ, ਯਹ, ਯਈਏ ਦੀ ਆਵਾਜ਼ ਕੱਢਣੀ ਹੈ। ਅੱਗੇ ਆ ਗਿਆ ਯਈਆ ਹਾਹੇ ਸਿਹਾਰੀ, ਯਈਆ ਮੁਕਤਾ ਹੈ, ਯਈਏ ਨੂੰ ਸਿਹਾਰੀ 1408 ਅੰਗ ਤੇ ਆਉਂਦਾ ਹੈ। ਇਸ ਦਾ ਵੀ ਉਚਾਰਨ ਕਰਨਾ ਯਹ, ਯਹ, ਕਿਉਂਕਿ ਜਿਹੜੀ ਯਈਏ ਨੂੰ ਸਿਹਾਰੀ ਏ, ਹਾਹੇ ਨੂੰ ਸਿਹਾਰੀ ਲੱਗੀ ਏ, ਅੱਧੀਆਂ ਦਲਾਵਾਂ ਦੀ ਆਵਾਜ਼ ਕੱਢੇਗੀ ਯਹ। ਜਿੱਥੇ ਵੀ ਸਿਹਾਰੀ ਆ ਜੇ ਹਾਹੇ ਨੂੰ, ਉਹ ਅੱਧੀਆਂ ਦਲਾਵਾਂ ਦੀ ਆਵਾਜ਼ ਕੱਢਦੀ ਹੈ ਯਹ, ਇਹਨੂੰ ਇਸ ਦਾ ਉਚਾਰਨ ਹੈ ਯਹ। ਅੱਗੇ ਆ ਗਿਆ ਯਈਏ ਕੰਨਾ ਰਾਰਾ 258 ਅੰਗ ਤੇ ਯਈਏ ਕੰਨਾ ਆਇਆ। ਸੰਗਤ ਜੀ, ਯਈਏ ਨੂੰ ਕੰਨਾ ਲੱਗਾ ਪਰ ਲੱਗਾ ਪਹਿਲੇ ਨੰਬਰ ਤੇ ਹੈ, ਯਈਆ ਪਹਿਲੇ ਨੰਬਰ ਤੇ ਆਇਆ, ਇਸ ਕਰਕੇ ਨੇ ਯਈਆ ਹੀ ਉਚਾਰਨ ਹੋਣਾ ਹੈ। ਇਸ ਦਾ ਉਚਾਰਨ ਹੈ ਯਾਰ, ਯਾਰ। ਜੱਜੇ ਦੀ ਆਵਾਜ਼ ਨਹੀਂ ਕੱਢਣੀ, ਜਈਏ ਦੀ ਆਵਾਜ਼ ਕੱਢਣੀ, ਯਾਰ, ਜਾਰ ਨਹੀਂ ਕਹਿਣਾ। ਜੇ ਜਾਰ ਕਹਿੰਦੇ ਫਿਰ ਜੱਜੇ ਦੀ ਆਵਾਜ਼ ਉਚਾਰਨ ਹੁੰਦੀ ਹੈ। ਇੱਥੇ ਲੱਗਾ ਯਈਆ, ਯਾਰ, ਯਾਰ ਪੜ੍ਹਨਾ ਹੈ। ਸੋ ਸੰਗਤ ਜੀ, ਤੁਹਾਨੂੰ ਇਹਨਾਂ ਸ਼ਬਦਾਂ ਦਾ ਸਾਰਿਆਂ ਦੀ ਸਮਝ ਲੱਗ ਗਈ ਹੋਵੇਗੀ ਕਿਵੇਂ ਉਚਾਰਨ ਕਰਨਾ ਹੈ, ਕਿਉਂਕਿ ਯਈਆ ਜੇ ਪਹਿਲੇ ਨੰਬਰ ਤੇ ਆਉਂਦਾ, ਜਿਵੇਂ ਪਹਿਲੇ ਨੰਬਰ ਤੇ ਯਈਏ ਆਉਂਦੇ ਨੇ, ਇਹਨਾਂ ਨੂੰ ਕੋਈ ਵੀ ਲਗਾ ਮਾਤਰਾ ਲੱਗੀ ਹੋਵੇ, ਇਹਨੇ ਯਈਆ ਹੀ ਪੜ੍ਹਿਆ ਜਾਣਾ ਹੈ। ਜੇ ਇਹ ਯਈਏ ਪਿਛਲੇ ਪਾਸੇ ਆਉਂਦੇ ਨੇ, ਫਿਰ ਉਹ ਲਗਾ ਮਾਤਰਾ ਵੇਖਣੀ ਪਵੇਗੀ, ਲਗਾ ਮਾਤਰਾ ਕਿਹੜੀ ਲੱਗੀ ਹੈ। ਜੇ ਯਈਆ ਪਿਛਲੇ ਪਾਸੇ ਆਉਂਦਾ ਤੇ ਐੜੇ ਕੰਨਾ ਬਣ ਜਾਣਾ ਸੀ। ਜੇ ਜਈਏ ਨੂੰ ਸਿਹਾਰੀ ਹੁੰਦੀ ਪਿਛਲੇ ਬੰਨੇ, ਫਿਰ ਈੜੀ ਸਿਹਾਰੀ ਬਣ ਜਾਣੀ ਸੀ। ਇਸ ਤਰ੍ਹਾਂ ਉਹ ਆਪਾਂ ਇਹ ਵੇਖਣਾ ਕਿ ਪਿਛਲੇ ਪਾਸੇ ਜਈਏ ਨੂੰ ਲਗਾ ਮਾਤਰਾ ਕਿਹੜੀ ਲੱਗੀ ਹੈ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।